ਆਹ ਲਓ ਤੁਹਾਡੀ ਮਨਪਸੰਦ ਚਾਹ, ਬਿਲਕੁਲ ਜਿਵੇਂ ਦੀ ਤੁਹਾਨੂੰ ਪਸੰਦ ਹੈ।
ਅੱਛਾ ਜੀ, ਅੱਛਾ, ਬੜੇ ਮਸਕੇ ਮਾਰੇ ਜਾ ਰਹੇ ਹੈ।
ਮੈਂ ਨਾ ਇੱਕ ਗੱਲ ਕਰਨੀ ਸੀ ਤੁਹਾਡੇ ਨਾਲ।
ਗੱਲਾਂ ਤਾਂ ਭਾਵੇਂ ਚਾਰ ਕਰ ਲੈ, ਪਰ ਆ ਉਹਦੇ ਪੇਕੇ ਜਾਣ ਬਾਰੇ ਨਾ ਕਹੀਂ ਵੀ ਰੱਖੜੀਆਂ ਤੇ ਜਾਣਾ ਮੈਂ, ਕਿਉਂਕਿ ਮੇਰੀ ਉਹਨਾਂ ਨਾਲ ਬਣਦੀ ਨਹੀਂ।
ਮੈਂ ਰੱਖੜੀ ਬੰਨ੍ਹ ਕੇ ਨਾਲ ਦੀ ਨਾਲ ਆ ਜਾਵਾਂਗੀ। ਭੈਣ ਭਰਾ ਦਾ ਤਿਉਹਾਰ ਹੈ, ਰਿਸ਼ਤੇ ਟੁੱਟੇ ਤਾਂ ਥੋੜ੍ਹਾ ਨਾ ਹੁੰਦੇ ਨੇ।
ਇਹ ਫਿਰ ਤੇਰੇ ਭਰਾ ਨੂੰ ਸੋਚਣਾ ਚਾਹੀਦਾ ਸੀ ਨਾ, ਉਹਨੇ ਤਾਂ ਇੱਕ ਮਿੰਟ ਵੀ ਨਹੀਂ ਸੋਚਿਆ ਹੈ। ਉਹ ਕੀ ਕੀਤਾ ਸੀ ਉਹਨੇ ਮੇਰੇ ਨਾਲ ਤੇਰੀ ਮਾਸੀ ਦੇ ਕੁੜੀ ਦੇ ਵਿਆਹ ਤੇ ਹੈ? ਉਹ ਯਾਰ ਫੇਰ ਕੀ ਹੋਇਆ, ਮੈਂ ਆਪਦੇ ਫੇਵਰੇਟ ਗਾਣੇ ਤੇ ਨੱਚ ਲਿਆ, ਹੋਇਆ ਕੀ ਜੇ ਨੱਚਦੀ ਦੀ ਬਾਹ ਫੜ ਲਈ, ਡਾਕਾ ਤਾਂ ਨਹੀਂ ਮਾਰਿਆ, ਮੈਂ ਇੰਜੋਏ ਕਰ ਰਿਹਾ ਸੀਗਾ। ਮੈਨੂੰ ਨਹੀਂ ਪਤਾ ਲੱਗਿਆ ਯਾਰ ਪੀਤੀ ਚ ਵੀ ਉਹਦੇ ਘਰ ਵਾਲੀ ਦੀ ਬਾਹ ਫੜੀ ਬੈਠਾ ਮੈਂ। ਉਹਨੇ ਮੈਨੂੰ ਸਾਰੇ ਸਾਹਮਣੇ ਜਲੀਲ ਕੀਤਾ, ਉੱਤੋਂ ਮੇਰੇ ਹੱਥ ਚੱਕਿਆ ਉਹਨੇ। ਕੌਣ ਚੱਕਦਾ ਹੁੰਦਾ ਹੱਥ ਪ੍ਰਾਹੁਣੇ ਤੇ?
ਫਿਰ ਗਲਤੀ ਵੀ ਤਾਂ ਮੰਨੀ ਸੀ ਉਹਨੇ ਆਪਣੀ।
ਅੱਛਾ, ਪਹਿਲਾਂ ਹੱਥ ਚੁੱਕ ਦੋ ਫਿਰ ਗਲਤੀ ਮੰਨ ਲਓ ਹੈ। ਮੈਂ ਕਿਵੇਂ ਭੁੱਲ ਸਕਦਾ? ਓਏ ਉਹਨੇ ਮੇਰੇ ਤੇ ਹੱਥ ਚੁੱਕਿਆ ਸੀ, ਮੇਰੇ ਜ਼ਿਹਨ ਚੋਂ ਨਹੀਂ ਨਿਕਲ ਰਿਹਾ ਉਹ, ਮੇਰੀਆਂ ਅੱਖਾਂ ਸਾਹਮਣੇ ਆਉਂਦਾ ਉਹ ਸੀਨ ਜਦੋਂ ਮੈਂ ਦਾਰੂ ਪੀਂਦਾ ਹੁੰਦਾ।
ਮਤਲਬ ਤੁਸੀਂ ਮੈਨੂੰ ਨਹੀਂ ਜਾਣ ਦੇਣਾ?
ਨਹੀਂ ਜਾਣ ਦੇਣਾ, ਆਪਣੀ ਉਹਨਾਂ ਨਾਲ ਬਣਦੀ ਨਹੀਂ, ਬਸ ਨਹੀਂ ਜਾਣਾ।
ਚਲੋ ਠੀਕ ਹੈ, ਮੈਂ ਨਹੀਂ ਜਾਂਦੀ, ਪਰ ਜੇ ਮੇਰਾ ਵੀਰ ਸੰਧਾਰਾ ਲੈ ਕੇ ਇੱਥੇ ਆ ਗਿਆ ਫਿਰ?
ਓ ਯਾਰ ਨਹੀਂ ਆਉਂਦਾ ਉਹ, ਉਹ ਸਿਰੇ ਦਾ ਫੁੱਦੂ ਬੰਦਾ ਉਹ।
ਪਰ ਮੇਰਾ ਦਿਲ ਕਹਿੰਦਾ ਉਹ ਜ਼ਰੂਰ ਆਊਗਾ। ਅੱਜ ਤੱਕ ਕਿਸੇ ਵੀ ਰੱਖੜੀ ਤੇ ਇਦਾਂ ਨਹੀਂ ਹੋਇਆ ਕਿ ਉਹਨੇ ਮੇਰੇ ਤੋਂ ਰੱਖੜੀ ਨਾ ਬਣਵਾਈ ਹੋਵੇ। ਉਹ ਆਊਗਾ।
ਨਹੀਂ ਆਉਂਦਾ ਉਹ।
ਜੇ ਆ ਗਿਆ ਫਿਰ ਤੁਸੀਂ ਉਹਨੂੰ ਕੁਝ ਨਹੀਂ ਕਹਿਣਾ? ਜੇ ਘਰੇ ਆਪਣੇ ਦੁਸ਼ਮਣ ਵੀ ਆ ਜਾਏ, ਆਪਾਂ ਤਾਂ ਉਹਨੂੰ ਵੀ ਹੱਸ ਕੇ ਬੁਲਾਉਂਦੇ ਆ, ਉਹ ਤਾਂ ਫਿਰ ਵੀ ਮੇਰਾ ਭਰਾ ਹੈ। ਤੁਸੀਂ ਪਲੀਜ਼, ਮੈਂ ਹੱਥ ਜੋੜਦੀ ਹਾਂ, ਉਹਨੂੰ ਕੁਝ ਨਾ ਕਿਹੋ, ਬਾਅਦ ਚ ਮੈਨੂੰ ਭਾਵੇਂ ਕੁੱਟ ਲਿਓ।
ਚੱਲ ਠੀਕ ਹੈ ਯਾਰ, ਮੈਂ ਉਹਦੇ ਮੂੰਹ ਹੀ ਨਹੀਂ ਲੱਗਦਾ।
ਹਾਏ ਵੀਰੇ।
ਕੀ ਹਾਲ ਨੇ?
ਹਾਏ ਭਾਬੀ, ਬੜਾ ਸੋਹਣਾ ਸੂਟ ਪਾਇਆ। Thank you. ਆਜੋ ਆਜੋ, ਬੈਠੋ।
ਆ ਲਓ, ਰੱਖੋ ਸਮਾਨ।
ਤੁਸੀਂ ਬੈਠੋ, ਮੈਂ ਪਾਣੀ ਲੈ ਕੇ ਆਈ।
ਠੀਕ ਆ।
ਆ ਲਓ ਵੀਰੇ ਪਾਣੀ।
ਪ੍ਰਾਹੁਣਾ ਕਿੱਥੇ ਆ? ਨਜ਼ਰ ਨਹੀਂ ਆ ਰਿਹਾ।
ਉਹ ਤਾਂ ਅੰਦਰ ਸੁੱਤੇ ਪਏ ਨੇ।
ਸੁੱਤਾ ਪਿਆ ਕਿ ਗੁੱਸੇ ਆ?
ਥੋੜਾ ਜਿਹਾ ਸੁੱਤਾ ਪਿਆ, ਥੋੜਾ ਜਿਹਾ ਗੁੱਸੇ ਆ।
ਲੈ, ਜਿੰਨਾ ਗੁੱਸੇ ਆ ਓਨਾ ਆਪਾਂ ਮਿਲਾ ਲੈਂਦੇ ਆ। ਤੂੰ ਐਂ ਕਰ, ਚੱਲ ਬੁਲਾ ਕੇ ਲਿਆ।
ਦੇਖ ਵੀਰੇ, ਬੁਲਾ ਤਾਂ ਮੈਨੂੰ ਲਿਆਨੀ ਆ, ਪਰ ਤੇਰੇ ਤੋਂ ਨਾਰਾਜ਼ ਆ ਉਹ। ਜੇ ਉਹਨੇ ਕੁਝ ਕਿਹਾ ਨਾ, ਇੱਕ ਕੰਨ ਚ ਸੁਣ ਕੇ ਦੂਜੇ ਚੋਂ ਕੱਢ ਦੀਂ।
ਤੂੰ ਫਿਕਰ ਨਾ ਕਰ ਭੈਣੇ, ਪ੍ਰਾਹੁਣੇ ਦਾ ਕਾਹਦਾ ਗੁੱਸਾ? ਅੱਜ ਮੈਂ ਇਹਨੂੰ ਖੁਸ਼ ਕਰਨ ਆਇਆ ਤੇ ਖੁਸ਼ ਕਰਕੇ ਜਾਊਂਗਾ। ਤੂੰ ਬੁਲਾ ਕੇ ਲਿਆ।
ਚਲ ਠੀਕ ਹੈ ਫਿਰ, ਮੈਂ ਬੁਲਾ ਕੇ ਲਿਆਨੀ।
ਸਹੀ ਹੈ, ਚੱਲ। ਜੀਜਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ।
ਕੀ ਹਾਲ ਹੈ ਜੀ?
ਵਧੀਆ, ਤੂੰ ਦੱਸ।
ਅੱਛਾ, ਤੁਸੀਂ ਬੈਠੋ, ਮੈਂ ਚਾਹ ਬਣਾ ਕੇ ਲੈ ਆਈ।
ਠੀਕ ਹੈ ਜੀ। ਜੀ ਦਿਨ ਬ ਦਿਨ ਸੋਹਣੇ ਹੁੰਦੇ ਜਾ ਰਹੇ ਹੋ। ਕੀ ਖਾਂਦੇ ਹੋ, ਮੈਨੂੰ ਵੀ ਦੱਸ ਦਿਓ।
ਖਾਣ ਨੂੰ ਮੈਂ ਕੀ ਖਾਣਾ, ਰੋਟੀ ਹੀ ਖਾਂਦਾ ਬੰਦਾ, ਹੋਰ ਕੀ ਖਾਂਦਾ ਗਾ?
ਜੀਜਾ ਜੀ, ਵਿਆਹ ਵਾਲੀ ਗੱਲ ਦੀ ਨਾਰਾਜ਼ਗੀ ਹਜੇ ਤੱਕ ਦਿਲ ਚੋਂ ਗਈ ਨਹੀਂ ਹੈ ਨਾ? ਜੀਜਾ ਜੀ, ਜੀਜੇ ਸਾਲੇ ਦਾ ਰਿਸ਼ਤਾ ਨੌ ਮਾਸ ਦੀ ਤਰ੍ਹਾਂ ਹੁੰਦਾ। ਜਿਵੇਂ ਨੌ ਮਾਸ ਨੂੰ ਕੋਈ ਅਲੱਗ ਨਹੀਂ ਕਰ ਸਕਦਾ, ਉਹ ਮੈਂ ਸਾਡੇ ਰਿਸ਼ਤੇ ਨੂੰ ਨਹੀਂ ਕਰ ਸਕਦਾ। ਦੇਖੋ, ਮੈਂ ਤੁਹਾਡੇ ਸਾਹਮਣੇ ਹੱਥ ਜੋੜਦਾ, ਕੰਨਾਂ ਨੂੰ ਹੱਥ ਲਾਉਣਾ, ਜੇ ਕਹੋ ਤਾਂ ਤੁਹਾਡੇ ਪੈਰੀ ਪੈਣਾ, ਨੱਕ ਨਾਲ ਲਕੀਰਾਂ ਕੱਢ ਦੇਣਾ। ਤੁਸੀਂ ਕਿਵੇਂ ਮੰਨੋਗੇ? ਤੁਸੀਂ ਘਰ ਦਾ ਚਿਰਾਗ ਹੋ ਜੀਜਾ ਜੀ, ਤੁਸੀਂ ਇਹਦਾ ਬੁਝੇ ਬੁਝੇ ਵਧੀਆ ਨਹੀਂ ਲੱਗਦੇ। ਜੇ ਤੁਸੀਂ ਸਾਈਡ ਹੋ ਤਾਂ ਘਰ 'ਚ ਖੁਸ਼ੀਆਂ ਕਿੱਥੋਂ ਆਉਣਗੀਆਂ? ਆਹ ਦੇਖੋ, ਮੈਂ ਕੰਨਾਂ ਨੂੰ ਫੇਰ ਹੱਥ ਲਾਉਣਾ, ਤੁਹਾਡੇ ਸਾਹਮਣੇ ਜੋੜਦਾ ਹੱਥ, ਮੰਨ ਲਓ ਪਲੀਜ਼, ਮਿੰਨਤ ਵਾਲੀ ਗੱਲ।
ਮੰਨ ਜੋ ਹੁਣ, ਤੁਹਾਨੂੰ ਰੱਬ ਦਾ ਵਾਸਤਾ।
ਚਲ ਛੱਡੋ ਭਾਜੀ, ਹੁਣ ਜੋ ਹੋ ਗਿਆ ਹੋ ਗਿਆ, ਮੰਨ ਜੋ ਹੁਣ।
ਚਲੋ ਉੱਠੋ, ਉੱਠੋ, ਖੜੇ ਹੋ, ਜੱਫੀ ਪਾਓ, ਆਓ। ਓਏ ਰੂਹ ਨੂੰ ਸ਼ਾਂਤੀ ਮਿਲਦੀ। ਉਹ ਕਿੰਨੀਆਂ ਮਿੰਨਤਾਂ ਕਰਾਂ ਜੀ ਤੇਰੀ। ਵਾਹ, ਚਿਹਰੇ ਤੇ ਨੂਰ ਆ ਗਏ ਮੇਰੇ ਵੀ, ਤੁਹਾਡੇ ਵੀ। ਭੈਣੇ, ਚੱਲ ਬੰਨ ਰੱਖੜੀ ਲੈ ਕੇ ਆ।
ਲਿਆ ਵੀਰੇ।
ਲੇਟ ਹੋ ਰਹੇ ਆ। ਆ ਲਓ ਸ਼ਗਨ।
ਨਹੀਂ ਨਹੀਂ ਵੀਰੇ, ਰਹਿਣ ਦਿਓ, ਆਹ ਆਹ ਰੱਖ ਲੈਣੀ, ਆਹ ਤੁਸੀਂ ਰੱਖ ਲਓ।
ਉਹ ਨਹੀਂ ਨਹੀਂ ਦੀਦੀ, ਰੱਖੋ ਤੁਸੀਂ, ਇਹ ਤਾਂ ਭੈਣਾਂ ਦਾ ਹੱਕ ਹੁੰਦਾ ਹੈ।
ਇਹ ਸ਼ਗਨ ਹੁੰਦਾ ਤਾਂ ਭੈਣਾਂ ਦਾ। ਪਰਮਾਤਮਾ ਮੇਰੀ ਭੈਣ ਨੂੰ ਤੇ ਦੁਨੀਆ ਸਾਰੀਆਂ ਭੈਣਾਂ ਨੂੰ ਚੜ੍ਹਦੀ ਕਲਾ 'ਚ ਰੱਖੇ। ਤੇ ਚੱਲੀਏ ਫਿਰ ਆਪਾਂ, ਲੇਟ ਹੋ ਰਹੇ ਹਾਂ।
ਨਹੀਂ ਨਹੀਂ, ਆਪਾਂ ਐ ਕਰਦੇ, ਮਾੜੀ ਮੇਰੀ ਗੱਲ ਸੁਣੋ।
ਹਾਂਜੀ।
ਆਪਾਂ ਪੈਗ ਵਾਲਾ ਪ੍ਰੋਗਰਾਮ ਬਣਾਉਣੇ ਆ।
ਉਹ ਨਹੀਂ ਜੀਜਾ ਜੀ, ਕੱਲ ਨੂੰ ਡਿਊਟੀ ਜਾਣਾ, ਲੇਟ ਹੋ ਜਾਣਾ ਫਿਰ।
ਲੈ ਬਾਗ ਜੀ, ਮੈਂ ਕਿਹੜਾ ਤੈਨੂੰ ਡਿਊਟੀ ਤੋਂ ਰੋਕ ਰਿਹਾ? ਆਪਾਂ ਬਸ ਅੱਧਾ ਘੰਟਾ ਲਾਉਣਾ ਇਹਨੂੰ, ਇੱਕ ਦੋ ਪੈਗ ਦਾ ਹੀ ਲਾਉਣਾ ਬਸ, ਤੇਰੇ ਹਿਸਾਬ ਨਾਲ ਮੈਂ ਪੀ ਲੂੰ ਯਾਰ।
ਲੇਟ ਹੋ ਜਾਣਾ।
ਫਿਰ ਦੇਖ, ਮੈਂ ਹੁਣ ਨਾਰਾਜ਼ ਹੋ ਜਾਣਾ ਦੁਬਾਰੇ, ਮੈਂ ਤੁਹਾਨੂੰ ਦੱਸਾਂ ਗੱਲ, ਮਹਾ ਮੈਂ ਮੰਨਿਆ।
ਚਲੋ ਫਿਰ।
ਚੱਲ ਅਹ ਮੇਰੀ ਗੱਲ ਸੁਣੋ, ਤੁਸੀਂ ਮਾਰੋ ਗੱਲਾਂ, ਅਸੀਂ ਅੰਦਰ ਰੂਮ 'ਚ ਬੈਠੇ ਹਾਂ, ਠੀਕ ਹੈ? ਅੱਧੇ ਘੰਟੇ 'ਚ ਆ ਗਏ।
ਠੀਕ। ਤੁਸੀਂ ਬੰਨ੍ਹ ਆਏ ਸੀ ਭਾਬੀ ਰੱਖੜੀ?
ਨਹੀਂ, ਵੀਰ ਹੋਣੀ ਆ ਗਏ ਸੀ ਸਵੇਰੇ ਘਰੇ ਨਾ, ਤੇ ਫਿਰ ਇੱਥੇ ਹੀ ਬੰਨ੍ਹਵਾ ਗਏ ਸੀਗੇ ਉਹ ਆ ਕੇ। ਇਹ ਕਾਫੀ ਦਿਨਾਂ ਦੇ ਉਦਾਸ ਜਿਹੇ ਲੱਗਦੇ ਸੀਗੇ। ਮੈਂ ਕਿਹਾ ਚੱਲ ਆਪਾਂ ਦੀਦੀ ਵੱਲ ਹੋਏ ਆਉਂਦੇ ਆ, ਨਾਲੇ ਇਹਨਾਂ ਦੇ ਮਨ ਮੁਟਾਵ ਦੂਰ ਹੋ ਜਾਣਗੇ, ਨਾਲੇ ਤੁਹਾਨੂੰ ਮਿਲਿਆ ਜਾਊਗਾ।
ਹਾਂ, ਇਹ ਚੰਗਾ ਕੀਤਾ ਤੁਸੀਂ ਭਾਬੀ। ਹਾਏ, ਆ ਕੀ?
ਹਿੱਸਾ ਬਰਾਬਰ ਹੈ ਨਾ? ਹੂੰ ਗੁੱਸਾ ਤਾਂ ਨਹੀਂ ਕੀਤਾ?
ਨਹੀਂ ਨਹੀਂ, ਗੁੱਸਾ ਗੱਲ।
ਹਾਂ, ਕਿਉਂਕਿ ਮੈਂ ਨਹੀਂ ਚਾਹੁੰਦਾ ਸੀ ਵੀ ਇਹਦੇ ਮਨ 'ਚ ਖਟਾਸ ਰਹੇ ਜਿਵੇਂ ਮੇਰੇ ਮਨ 'ਚ ਸੀ, ਇਸ ਕਰਕੇ ਹਿਸਾਬ ਬਰਾਬਰ ਹੋ ਗਿਆ। ਲੈ ਪੈਗ ਲਾ, ਕਿਉਂਕਿ ਜਿਹੜਾ ਜੀਜੇ ਸਾਲੇ ਦਾ ਰਿਸ਼ਤਾ ਹੁੰਦਾ ਨਾ, ਉਹ ਨੌ ਮਾਸ ਦੀ ਤਰ੍ਹਾਂ, ਇੱਕ ਮਿੰਟ ਇੱਕ ਮਿੰਟ, ਨੌ ਮਾਸ ਦੀ ਤਰ੍ਹਾਂ ਹੁੰਦਾ। ਜਿਵੇਂ ਨੌ ਮਾਸ ਨਾਲੋਂ ਅਲੱਗ ਨਹੀਂ ਰਹਿ ਸਕਦਾ, ਐਂ ਆਪਾਂ ਆਪਣਾ ਕਾਹਦਾ ਗੁੱਸਾ ਇੱਕ ਦੂਜੇ ਦਾ ਹੈ। ਚੱਲ ਮੇਰੀ ਗੱਲ ਸੁਣ, ਜਾ ਹੁਣ ਤੂੰ ਲੇਟ ਹੋ ਰਿਹਾ, ਡਿਊਟੀ ਤੇ ਵੀ ਜਾਣਾ ਹੂੰ ਸਵੇਰੇ, ਜਾ ਭੱਜ ਕੇ ਜਾ ਯਾਰ।
ਹੂੰ।
ਰੱਖੜੀ ਚਾਹੇ ਕੋਰ ਬਣਾ ਲੈ ਹੁਣ, ਕਿਉਂਕਿ I am happy.
ਧਿਆਨ ਨਾਲ ਜਾਈਂ ਵੀਰੇ।
<laughs> No, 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 no.
ਖੁਸ਼ ਹੋ ਗਿਆ, ਖੁਸ਼, ਮਨ ਗਦ ਗਦ ਹੋ ਗਿਆ, ਗਦ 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 ਗਦ।